ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ ਆਪਾਂ ਆਪਣੇ ਮਹੱਲੇ ਦੇ ਵਿੱਚ ਹੀ ਇੱਕ ਵਿਆਹ ਹੈਗਾ, ਉਹਨੂੰ ਅਟੈਂਡ ਕਰਨ ਵਾਸਤੇ ਆਏ ਆ। ਤੇ ਇੱਥੇ ਆਪਾਂ ਨੂੰ ਮਹੱਲੇ ਦੇ ਜਿੰਨੇ ਯਾਰ ਮਿੱਤਰ ਤੇ ਹੋਰ ਰਿਸ਼ਤੇਦਾਰ ਜਿਹੜੇ ਆਏ ਹੋਏ ਨੇ, ਆਪਾਂ ਉਹਨਾਂ ਨਾਲ ਅੱਜ ਮੁਲਾਕਾਤ ਕਰਾਂਗੇ। ਦਿਖਾਉਂਦੇ ਆ ਤੁਹਾਨੂੰ ਆਪਾਂ ਵਿਆਹ ਦਾ। ਪਹਿਲਾਂ ਆਪਣੇ ਬ੍ਰੇਕਫਾਸਟ ਦਾ ਸੀਗਾ ਪ੍ਰੋਗਰਾਮ, ਉਹ ਲਗਭਗ ਸਮਾਪਤ ਹੋ ਚੁੱਕਿਆ ਤੇ ਹੁਣ ਡਿਨਰ ਲੱਗ ਰਿਹਾ ਹੈਗਾ ਤੇ ਜਲਦੀ ਹੀ ਡਿਨਰ ਸ਼ੁਰੂ ਹੋ ਜਾਊਗਾ ਜੀ। ਇਹ ਪੁਰਾਣੇ ਆਪਣੇ ਸਾਰੇ ਜਿਹੜੇ ਮੁਹੱਲੇ ਦੇ ਦੋਸਤ ਮਿੱਤਰ ਨੇ ਜੀ। ਹੋ ਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਕਿੱਦਾਂ, ਸਿਹਤਾਂ ਠੀਕ ਨੇ? ਹੋਰ ਮੰਦਿਰ ਦੇ ਵਿੱਚ ਗੁਰਬਾਣੀ ਵਗੈਰਾ ਕਿੱਦਾਂ ਚੱਲਦੀ ਆ?
ਵਧੀਆ ਜੀ, ਬਹੁਤ ਵਧੀਆ ਜੀ।
ਠੀਕ ਆ। ਕੋਈ ਨਵੀਂ ਕੋਈ ਜਾਣਕਾਰੀ ਦੱਸੋ।
ਹੋਰ ਠੀਕ ਠਾਕ ਜੀ।
ਅੱਜ ਕੱਲ੍ਹ ਮੁਹੱਲੇ ਦੇ ਵਿੱਚ ਜੋ ਕੁਝ ਹੋ ਰਿਹਾ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਬਾਕੀ ਕੋਈ ਦੱਸੋ ਜਾਣਕਾਰੀ ਕੋਈ ਕਿਸੇ ਤਰ੍ਹਾਂ ਦੀ।
ਬਸ ਵਿਆਹ ਖਾਣਾ ਹੈ ਜੀ।
ਵਿਆਹ ਖਾਣਾ ਹੈਗਾ ਤੇ ਹੋਰ?
ਨਜ਼ਾਰੇ ਜੀ।
ਨਜ਼ਾਰੇ।
ਹਾਂਜੀ। ਭਾਈ ਜੈਕਟ ਪੈਰੇ ਹੀ ਪਾਇਆ ਕਰੋ ਤੁਸੀਂ ਆਪਣੀ।
ਸਾਰਾ ਬੋਲੇ ਨਾ ਬਾਬਾ ਬੈਂਕਾਂ ਭਰੀ ਜਾਂਦਾ, ਕੀ ਫਾਇਦਾ?
ਡਿਨਰ ਲੱਗ ਚੁੱਕਿਆ ਜੀ।
ਐਫਡੀਆਂ ਕਰਾਈ ਜਾਂਦਾ। ਹੈਰੀ ਹੈਰੀ ਐਫਡੀਆਂ ਕਰਾਈ ਜਾਂਦਾ ਕੀ?
ਜੀ ਡਿਨਰ ਵਗੈਰਾ ਹੋ ਚੁੱਕਿਆ ਜੀ।
ਕਿੱਥੇ ਆ ਮਾਮਾ? ਦੀਪੂ ਮਾਮੇ ਦਾ।
ਆਪਾਂ ਤਾਂ ਜੀ ਖਾਣਾ ਖਾ ਚੁੱਕੇ ਆ ਜੀ ਤੇ ਮੈਡਮ ਖਾਣਾ ਖਾ ਰਹੀ ਆ।
ਹੋਰ ਠੀਕ ਠਾਕ ਹੋ? ਹੋਰ ਅੱਛਾ, ਵਿਆਹ ਅਟੈਂਡ ਕਰਨ ਆਏ ਹੋ ਹੈ? ਹੋਰ ਮਿਲਾਉਣੇ ਤੁਹਾਨੂੰ। ਆਹ ਦੇਖੋ ਜੀ, ਸਾਡੀ ਭਰਜਾਈ
ਮੁਰਗਾ ਖਾ ਰਹੀ ਹੈ।
ਮੁਰਗਾ ਖਾ ਰਹੀ ਹੈ। ਹਾਂ, ਹੈਰੀ ਦੀ ਮੰਮੀ, ਮੋਹਿਤ ਦਾ ਮਿੱਤਰ ਹੈਰੀ ਤੇ ਉਹਦੀ ਮੰਮਾ। ਹਲੋ।
ਖਾ ਲਈ।
ਇਹ ਨਾ ਆਪਣੇ ਰੀਨਾ ਰੀਨਾ ਨੇ ਫਰਮਾਇਸ਼ ਕੀਤੀ ਆ ਉੱਥੋਂ, ਕਹਿੰਦੀ ਆਪਣੇ ਮਹੱਲੇ ਦੀ
ਅਰੀਨਾ ਸੌਣ ਦੀ।
ਸੋਹਣ ਦੀ ਰੀਨਾ।
ਅੱਛਾ।
ਹਾਂ, ਉਹਨੇ ਕਮੈਂਟ ਕੀਤਾ ਸੀ ਮੈਨੂੰ।
ਥੱਲੇ ਨਹੀਂ ਆਈ।
ਤੇ ਦੇਖ ਸਕਦੇ ਹੋ ਜੀ, ਗੈਸਟ ਆਏ ਹੋਏ ਨੇ ਜੀ। ਹਾਂ ਜੀ ਮੁੰਡਿਆ, ਠੀਕ ਆ?
ਠੀਕ ਹੈ ਜੀ। ਹਾਂਜੀ ਹਾਂਜੀ।
ਦੋਸਤ ਹੈਰੀ।
ਬੋਲ ਬੋਲ ਆਣੂ।
ਵੱਡੇ
ਸ਼ਬਲੂ ਵੱਲੋਂ ਰਿਸ਼ਤੇ ਦੀ ਗੱਲ ਕਰਦਾ ਮੈਂ।
ਉਹੀ ਕਹਿੰਦੀ ਆ ਮੈਂ, ਤੁਸੀਂ ਬੜੇ ਆ ਜਾਂ ਛੋਟੇ ਆ?
ਹਾਂ ਹਾਂ, ਬੜੇ ਆ।
ਨਹੀਂ, ਵੱਡੇ ਆ ਸਭ ਨੂੰ ਛੋਟਾ ਤੇ ਚਾਚਾ ਥੋੜਾ ਛੋਟਾ, ਚਾਚੇ ਥੋੜਾ ਨਿਕਲ ਹੁੰਦਾ ਨਾ।
ਠੀਕ ਆ। ਹਾਏ ਵੇ ਇਹ ਚਾਚੀ ਕਹਿੰਦੀ ਹੁੰਦੀ ਆ।
ਇਹ ਮੁਹੱਲੇ ਦੇ ਵਿੱਚ ਜੀ
ਅੱਗੇ ਸੀਗਾ ਜਦੋਂ ਰਹਿੰਦੇ ਸੀ ਇੱਥੇ, ਉਦੋਂ ਤਾਂ ਜਾਈਦਾ ਸੀ ਘਰ।
ਆ ਫਿਰ ਇੱਧਰ, ਹਾਂ ਇਹ ਤਾਂ ਹੈ। ਹੁਣ ਅਸੀਂ ਉੱਥੇ ਹੀ ਰਹਿੰਦੇ ਆ ਉਹਨਾਂ ਦੇ ਰੇਨੂ ਕੇ ਸਾਹਮਣੇ। ਊਸ਼ਾ ਦਾ ਤਾਂ ਪਤਾ, ਆਸ਼ਾ ਦਾ ਵੀ ਪਤਾ।
ਬਾਬਾ ਚੀਮੇ ਦੀਆਂ ਕੁੜੀਆਂ ਨੇ ਜੀ ਇਹ।
ਫੇਰ ਕੀ
ਲਿਆ ਵੀ ਟਿੱਕੀ ਦੇ ਦੇ ਸਾਨੂੰ। ਟਿੱਕੀ ਲੈ ਆਂਦੀ ਹੈ ਜੀ, ਇਹ ਫਰਮਾਇਸ਼ ਹੈ ਜੀ। ਇੱਧਰ ਮੈਡਮ ਦੀ ਫਰਮਾਇਸ਼ ਟਿੱਕੀ ਖਾਣ ਦੀ।
ਬਸ ਕਰੋ, ਰੀਨਾ ਬਾਹਰ ਦੇਖਦੀ ਆ। ਕੌਣ ਬਾਜਵਾ, ਤੇਰੀ ਵੀਡੀਓ ਬਣ ਰਹੀ ਆ ਨਾ? ਉਹ ਕੁੜੀ ਵੀ ਦੇਖਦੀ ਆ ਤਾਂ ਵੀ
ਆ ਜੀ ਸਾਲੀ,
ਦੋਹਰੀ ਕੰਨ ਚੌਧਰੀ।
ਆ ਹੈ ਜੀ ਰਮੇਸ਼ ਕੁਮਾਰ ਮੇਸੀ।
ਜੱਸਲ ਲੇਡੀ ਸਟਾਲ ਮਲੇਰਕੋਟਲਾ।
ਹਾਂ, ਤੇ ਇਹ ਮੇਰੇ ਪੁਰਾਣੇ ਮਿੱਤਰ ਹੈ ਜੀ, ਬਚਪਨ ਦੇ ਵਿੱਚ ਇਕੱਠੇ ਖੇਡਦੇ ਰਹੇ ਆ ਤੇ ਅੱਜ ਕੱਲ ਇਹ ਯਾਨੀ ਆਪ ਬਿਜੀ ਆ ਤੇ ਮੈਂ ਵੀ ਬਿਜੀ ਆ, ਤੇ ਉੱਦਾਂ ਮਿਲਦੇ ਰਹੀਦਾ।
ਪ੍ਰਿੰਟ ਵੀ
ਤੇ ਬਚਪਨ ਦੇ ਵਿੱਚ ਇਕੱਠੇ ਖੇਡੇ ਆ, ਇਕੱਠਿਆਂ ਨੇ ਪਤੰਗ ਚੜਾਏ ਆ ਤੇ ਹੋਰ ਵੀ ਬਹੁਤ ਕੁਝ ਕੀਤਾ ਇਕੱਠਿਆਂ। ਇਹਦੀ ਕੁੜੀ ਦੀ ਮੈਰਿਜ ਆ, ਆਪਾਂ ਇਹਨਾਂ ਦੀ ਮੈਰਿਜ ਕੁੜੀ ਦੀ। ਹਾਂ ਵੀ ਹੈਰੀ, ਕਿੱਦਾਂ, ਠੀਕ ਠਾਕ ਹੋ?
ਇੰਜੋਏ ਕਰ ਰਹੇ ਹੋ ਭਾਜੀ?
ਵਧੀਆ ਵਧੀਆ। ਹੋਰ ਖਾਣਾ ਖੁਣਾ ਖਾ ਲਓ। ਅੱਛਾ, ਹੋਰ ਆਪਾਂ ਖਾ ਚੁੱਕੇ ਆ।
ਤੁਸੀਂ ਖਾਧਾ ਖਾਣਾ? ਬਸ ਠੀਕ ਹੈ, ਠੀਕ ਹੈ, ਖਾਓ ਖਾਓ। ਚੱਲ ਬੰਟੀ।
ਚਲੋ ਪਾਓ, ਬਣਾ ਲੈਂਦੇ ਤੁਹਾਡਾ। ਆ ਬੀਬੀ ਸਾਡੀ ਪੁਰਾਣੀ, ਸਾਡੀ ਮਾਂ।
ਮੈਂ ਨਹੀਂ ਖਾਣਾ।
ਹੋਰ ਬੀਬੀ ਠੀਕ ਠਾਕ ਹੋ?
ਹਾਂ ਹਾਂ,
ਹੋਰ ਸਿਹਤਾਂ, ਗੋਡੇ ਹੁਣ ਠੀਕ ਨੇ?
ਠੀਕ ਹੈ, ਠੀਕ ਹੈ।
ਠੀਕ ਆ। ਹੋਰ ਜੀ ਆਤਮਾਰਾਮ ਜੀ, ਠੀਕ ਠਾਕ ਹੋ?
ਠੀਕ ਠਾਕ।
ਸਿਹਤਾਂ ਕਿੱਦਾਂ? ਹੋਰ ਫਿਰ ਕਿਤੇ ਹੁਣ ਬਾਹਰਲਾ ਟੂਰ ਮਾਰਿਆ ਕਿ ਨਹੀਂ?
ਨਹੀਂ ਜੀ ਨਹੀਂ,
ਹੁਣ ਤਾਂ ਇੱਥੇ ਹੀ ਹੋ ਨਾ?
ਇੱਥੇ ਹੀ ਇੱਥੇ ਹੀ।
ਹੁਣ ਬੇਟਾ ਹੀ ਬਾਹਰ ਆ ਹੈ?
ਪੰਜਾਹ ਸਾਲ ਤੋਂ ਉੱਪਰ, ਪੰਜਾਹ ਸਾਲ ਤੋਂ ਉੱਪਰ ਤਾਂ ਹੁਣ ਮਨਾ ਕਰਤਾ ਨਾ ਜਿਹੜਾ ਜਾ।
ਅੱਛਾ ਅੱਛਾ ਅੱਛਾ। ਹੁਣ ਜਿਹੜੀ ਰਿਟਾਇਰ ਹੋ ਚੁੱਕੇ ਹੋ?
ਹੈਂ?
ਰਿਟਾਇਰ ਹੋ ਗਏ,
ਹਾਂ ਹਾਂ, ਰਿਟਾਇਰ ਰਿਟਾਇਰ।
ਹੁਣ ਬੇਟਾ ਗਿਆ ਤੁਹਾਡੀ ਜਗ੍ਹਾ ਤੇ?
ਨਹੀਂ, ਬੇਟਾ ਹਾਲੇ ਇੱਥੇ ਹੀ ਆ, ਚੱਲ ਜੂਗਾ ਵੀ।
ਅੱਛਾ, ਆਇਆ ਹੋਇਆ ਸੀ ਪਹਿਲਾਂ ਹੁਣ?
ਨਹੀਂ, ਪਹਿਲਾਂ ਬਾਹਰ ਸੀਗਾ, ਦੁਬਈ ਸੀਗਾ, ਹੁਣ ਤਾਂ ਇੱਥੇ ਹੀ ਆ, ਹੁਣ ਤਾਂ ਵਿਆਹ ਕਰਕੇ ਇੱਥੇ ਹੀ ਆ।
ਅੱਛਾ, ਹੁਣ ਇੱਥੇ ਹੀ ਆ। ਅੱਛਾ, ਜੇ ਵਿਆਹ ਤੋਂ ਬਾਅਦ ਇੱਥੇ ਹੀ ਆ।
ਵਿਆਹ ਤੋਂ ਬਾਅਦ ਦੇਖਾਂਗੇ, ਹਲੇ ਤਾਂ ਮਤਲਬ ਆਪਣਾ ਡੈਡੀ ਬਣ ਜਾਵੇ ਨਾ।
ਅੱਛਾ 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 ਅੱਛਾ, ਫਿਰ ਭੇਜਾਂਗੇ, ਭੇਜਣਾ ਨਾ।
ਹਾਂ ਹਾਂ ਹਾਂ। ਹੋਰ ਤਾਂ ਠੀਕ ਠਾਕ।
ਹੋਰ ਵਧੀਆ। ਦੋਸਤੋ, ਇਹ ਜਿਹੜਾ ਵਿਆਹ ਹੈਗਾ ਇਹ ਸਾਡੇ ਮਹੱਲੇ ਦੇ ਵਿੱਚ ਹੀ ਆ ਤੇ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਬਾਕੀ ਦਾ ਵੀ।
ਆ ਜਾਣਾ ਲੋਕਾਂ ਜਿੰਨੇ ਆ ਸਾਰਿਆਂ ਨੂੰ ਮਿਲ।
ਨਿਊਡਲ ਵਗੈਰਾ ਵੀ ਬਣ ਰਹੇ ਨੇ ਜੀ।
ਟਿੱਕੀਆਂ ਵੀ। ਇਹ ਸਾਡੇ ਮਹੱਲੇ ਦੇ ਵਿੱਚ ਹੀ ਆਪਣੀ ਮੈਰਿਜ ਆ, ਜਦ ਕਿ ਆਮ ਜਿਹੜੀਆਂ ਮੈਰਿਜਾਂ ਹੁੰਦੀਆਂ ਨੇ ਪੈਲਸਾਂ ਵਗੈਰਾ 'ਚ, ਪਰ ਇਹ ਜਿਹੜੀ ਮੈਰਿਜ ਆ ਘਰ ਆਪਣਾ ਪ੍ਰੋਗਰਾਮ ਜਿੱਦਾਂ ਪਹਿਲਾਂ ਪੁਰਾਣਾ ਵਿਆਹ ਕੀਤਾ ਜਾਂਦਾ ਸੀ, ਉਸੇ ਰੀਤੀ ਰਿਵਾਜ ਦੇ ਨਾਲ ਇਹ ਵਿਆਹ ਹੋ ਰਿਹਾ।
ਪਾਣੀ ਲਿਆਓ ਮੈਂ। Hello everyone, eating the food in restaurant.
ਹਾਂ ਵੀ ਸਚਨ, ਠੀਕ ਆ? ਖਾਣਾ ਖਾ ਲਿਆ?
ਉਹ ਚਾਚਾ ਬੇਟਾ ਮੇਰਾ ਹੀ। ਗਾਇਸ, ਉਹ ਮੇਰਾ ਚਾਚਾ।
ਤੇਰਾ ਚਾਚਾ? ਹਾਂ, ਮਾਈਕਲ ਹੈ ਜੀ, ਇਹ ਵਿਆਹ ਨੂੰ ਪੂਰਾ ਇੰਜੋਏ ਕਰ ਰਿਹਾ। ਠੀਕ ਆ, ਤੁਸੀਂ ਸੁਣਾਓ, ਖਾਣਾ ਖੁਣਾ ਖਾ ਰਹੇ ਹੋ ਕਿ ਨਹੀਂ ਹਜੇ ਖਾਣਾ?
ਲਾ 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 ਨੂਡਲ ਭਾਈ ਛੇਤੀ ਛੇਤੀ।
ਇਹ ਵੀ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ?
ਇਹ ਵੀ ਮੇਰੀ ਸਾਲੀ, ਤੁਸੀਂ ਕਹੋ।
ਹਾਂਜੀ, ਇਹ ਵੀ ਮੇਰੀ ਸਾਲੀ ਆ ਜੀ। ਜਿਹਦੀ ਜਿਹੜੀ ਸਾਲੀ ਆ, ਜਿਹਦੀ ਕੁੜੀ ਦਾ ਵਿਆਹ ਆ, ਉਹਨਾਂ ਦੀਆਂ ਇਹ ਆ ਜਿਹੜੀ ਲੜਕੀ ਆ ਜੀ ਜਲੰਧਰ, ਇਹ ਕੁੜੀ ਦਾ ਵਿਆਹ ਆ। ਇਹ ਸਾਡੀ ਆਪਣੇ ਬੇਟੀ ਲੱਗਦੀ ਆ ਜੀ।
ਅੱਜ ਤਾਂ ਮਾੜੇ ਮੋਟੇ ਜਿਹੇ ਤੇਰੇ ਪਿੱਛੇ ਫਿੱਕੇ ਪੈਂਦੇ ਆ ਕੁੜੀਏ।
ਹਾਏ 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 ਹਾਏ,
ਬੁੜੀਆਂ ਹੀ ਜਾ ਟੌਰ। ਦੇਖੋ ਤਾਂ ਨੀਲੀ ਨੀਲੀ ਬਣੀ।
ਇਹ ਸਾਡੀ ਮੈਡਮ ਦੀਆਂ ਸਾਰੀਆਂ ਸਹੇਲੀਆਂ ਨੇ ਜੀ।
ਮਾਮੀ ਮਾਮੀ
ਹਾਂ ਹਾਂ, ਨੂੰਹ ਵੀ ਲੱਗਦੀ ਆ।
ਮਾਮੀ ਦੀ ਵੀ ਸਹੇਲੀ ਆ ਮੈਂ।
ਹਾਂ, ਇਹ ਵੈਸੇ ਸਾਡੀ ਲੱਗਦੀ ਤਾਂ ਦਾਦੀ ਆ, ਪਰ ਹੈਗੀ ਇਹ ਮੇਰੀ ਵਾਈਫ ਦੀ ਸਹੇਲੀ।
ਦਾਦੀ ਆ ਮੇਰੀ ਘਰ ਵਾਲੀ।
ਆਏ ਵੀ ਇਹ
ਪਹਿਲਾਂ ਦੱਸ ਚੁੱਕਿਆ ਤੁਹਾਨੂੰ ਵੀ।
ਇਹ ਥੋੜੀ ਜਿਹੀ,
ਆ ਇੱਧਰ ਨਾਰਾਜ਼ ਹੋ ਰਹੇ ਨੇ ਜੀ, ਉਦਾਂ ਲੱਗਦਾ ਤਾਂ ਇਹ ਵੀ ਦਾਦੀ ਆ।
ਇਹ ਥੋੜੀ ਜਿਹੀ
ਉਹਨੇ ਕਹਿ ਦਿੱਤਾ, ਕਹਿੰਦੀ ਇਹ ਥੋੜੀ ਜਿਹੀ ਵੱਧ ਆ।
ਨਹੀਂ, ਥੋੜੀ ਜਿਹੀ ਕਲੋਜ਼ ਆ, ਏਦਾਂ ਵੱਧ ਨਹੀਂ ਕਿਹਾ ਮੈਂ। ਤੂੰ ਆਉਂਦੀ ਆ, ਉਹ ਪੰਦਰਾਂ ਦਿਨਾਂ ਬਾਅਦ ਗੇੜਾ ਮਾਰਦੀ ਆ।
ਸਾਲੀ ਸਾਹਿਬਾ ਜੀ ਉਹ ਵੀ ਖਾਣਾ ਖਾ ਚੁੱਕੇ ਨੇ।
ਉਹ ਭੈਣ ਹੋ ਗਈ ਭੈਣ ਲੈ।
ਹਾਂਜੀ।
ਇਹ ਵੀ ਇਹਦੀ ਸਾਲੀ ਹੈ ਜੀ।
ਸਾਡੇ ਜੀਜਾ ਜੀ।
ਸ਼ਿਕਾਰ ਹੋਰ ਕਿੱਦਾਂ, ਠੀਕ ਆ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਵਧੀਆ। ਹਾਂਜੀ, ਬਹੁਤ ਵਧੀਆ।
ਹੋਰ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੀਨਾ।
ਵੀਨਾ?
ਰੀਨਾ।
ਰੀਨਾ, ਰੀਨਾ ਚੌਹਾਨ।
ਰੀਨਾ ਚੌਹਾਨ।
ਅੱਛਾ, ਤੇ ਮੌ ਸਾਹਿਬ ਵਿਆਹੇ ਹੋਏ ਨੇ।
ਕਿੱਥੇ ਤੁਸੀਂ ਆਏ ਹੋ?
ਮੌ ਸਾਹਿਬ।
ਅੱਛਾ, ਉਹ ਤਾਂ ਫਿਰ ਤਾਂ ਆਪਣੀ ਸਾਲੀ ਦੇ ਕੋਲ, ਇਹ ਸਾਲੀ ਦੇ ਕੋਲ ਹੀ ਹੈ।